ਭਗਤ ਰਵਿਦਾਸ ਜੀ ਕਹਿੰਦੇ, ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਬੂਝ। ਜਿਵੇਂ ਹੁਣ ਖੂਹ ਦੇ ਡੱਡੂ ਦੀ ਵਿਚਾਰੇ ਦੀ ਜਿੰਨੀ ਕੁ ਉਹਦੀ ਛਾਲ ਜਾਂ ਜਿੰਨੀ ਕੁ ਪਹੁੰਚ ਸੀ, ਉਨੀ ਉਹ ਦੱਸ ਸਕਦਾ ਨਾ। ਇਉਂ ਹੀ ਹੇ ਪ੍ਰਮਾਤਮਾ ਵਾਹਿਗੁਰੂ ਜੀਓ, ਤੇਰੇ ਬਰਾਬਰ ਸਾਡੀ ਉਨੀ ਸਮਝ ਨਹੀਂ, ਸਾਡੀ ਉਨੀ ਪਕੜ ਨਹੀਂ, ਸਾਨੂੰ ਸੋਝੀ ਹੈ ਨਹੀਂ, ਸਾਨੂੰ ਕੀ ਕਿਸੇ ਨੂੰ ਵੀ ਹੈ ਨਹੀਂ। ਤੇਰੇ ਬਾਰੇ ਜਿੰਨੀ ਕੁ ਜਿਹਨੂੰ ਸਮਝ ਹੈ, ਉਨੇ ਕੁ ਕੋਈ ਬਚਨ ਬਿਲਾਸ ਗੱਲਾਂ ਕਰੀ ਜਾਂਦੇ ਆ। ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਕੋਈ ਤੇਰੇ ਗੁਣਾਂ ਨੂੰ ਗਾ ਰਿਹਾ ਤਾਣ ਨਾਲ, ਜਿੰਨਾ ਕੁ ਕਿਸੇ ਨੂੰ ਤੂੰ ਤਾਣ ਦਿੱਤਾ, ਤਾਕਤ ਦਿੱਤੀ। ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਮਹਾਰਾਜ ਸ੍ਰੀ ਚੌਪਈ ਸਾਹਿਬ ਵਿੱਚ ਇਹ ਵਚਨ ਕਹਿੰਦੇ ਹਨ ਕਿ ਜਿੰਨੀ ਕੁ ਕਿਸੇ ਕੋਲ ਬੁੱਧੀ ਹੈ, ਆਪਣੀ ਬੁੱਧੀ ਅਨੁਸਾਰ ਕੰਮ ਕਰ ਰਿਹਾ ਹੈ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਤੇਤੀ ਦਾ ਅਰਥ ਹੈ ਤਿਤਨਾ ਹੀ, ਉਨਾ ਹੀ। ਜਿੰਨੀ ਕੁ ਕਿਸੇ ਕੋਲ ਬੁੱਧੀ ਹੈ, ਉਹ ਓਨਾ ਕੁ ਹੀ ਗਾ ਰਿਹਾ। ਪਰ ਜੇ ਤੇਰੀ ਵਾਸਤਵਿਕ ਵਿੱਚ ਗੱਲ ਕਰੀਏ ਤਾਂ ਫਿਰ ਗੱਲ ਇਹ ਹੈ ਵੀ ਅੰਤ ਨਹੀਂ ਹੈ ਤੇਰਾ। ਗੁਰੂ ਜੀ ਕਹਿੰਦੇ ਨੇ, ਕੇਤਾ ਆਖਣ ਆਖੀਐ, ਕਿੰਨਾ ਕੁ ਕਹੀ ਜਾਈਏ, ਸਾਡੀ ਤੇ ਪਹੁੰਚ ਡੱਡੂ ਵਾਲੀ ਗੱਲ ਹੈ, ਪਰੇ ਤੋਂ ਪਰੇ ਆ। ਕੋਈ ਰੱਬ ਨੂੰ ਮੰਨਦਾ ਹੀ ਨਹੀਂ, ਕਹਿੰਦਾ ਹੈ ਨਹੀਂ। ਕੋਈ ਮੰਨਦਾ ਵੀ ਹੈਗਾ, ਮੂਰਤੀ ਦੇ ਰੂਪ ਵਿੱਚ ਮੰਨਦਾ। ਕੋਈ ਮੰਨਦਾ ਬਈ ਇਸ ਦੁਨੀਆ ਵਿੱਚ ਹੈ, ਪਰਲੋਕ ਨੂੰ ਨਹੀਂ ਮੰਨਦਾ। ਕੋਈ ਮੰਨਦੇ ਬਈ ਸੱਤ ਪਤਾਲ ਸੱਤ ਅਸਮਾਨ ਨੇ, ਉਹਨਾਂ ਦੇ ਵਿੱਚ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਵੀ ਨਹੀਂ, ਉਹ ਤਾਂ ਬਹੁਤ ਵੱਡਾ, ਉਹਨੇ ਜਿੰਨੀਆਂ ਦੁਨੀਆ ਸ੍ਰਿਸ਼ਟੀਆਂ ਸਾਜੀਆਂ ਉਹਦਾ ਹੀ ਅੰਤ ਨਹੀਂ, ਉਹਦੀ ਰਚਨਾ ਦਾ ਹੀ ਅੰਤ ਨਹੀਂ, ਰਚੇਤੇ ਦਾ ਤਾਂ ਅੰਤ ਕੀ ਹੋਏਗਾ। ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ ਵੇਦ ਕਹਿਣ ਇੱਕ ਬਾਤ। ਗਿਆਨੀ ਸੁਖਦੇਵ ਸਿੰਘ ਜੀ, ਆ ਪੱਖਾ ਪਿਛਲਾ ਫਰਾਟਾ ਬੰਦ ਕਰ ਦਿਓ ਜਰਾ, ਡਿਸਟਰਬੈਂਸ ਕਰਦਾ।
ਪਾਤਾਲਾਂ ਪਾਤਾਲ ਲੱਖ, ਉਹ ਵਾਹਿਗੁਰੂ ਲੱਖਾਂ ਪਤਾਲਾਂ ਦਾ ਮਾਲਕ ਹੈ, ਲੱਖਾਂ ਆਕਾਸ਼ਾਂ ਦਾ ਮਾਲਕ ਹੈ। ਉਹਦੇ ਅੰਤ ਨੂੰ ਭਾਲਦੇ ਭਾਲਦੇ ਅੰਤ ਆਪੇ ਥੱਕ ਜਾਂਦੇ। ਓੜਕ ਓੜਕ ਭਾਲ ਥੱਕੇ। ਵੇਦਾਂ ਨੂੰ ਪੜ੍ਹ ਕੇ ਦੇਖ ਲਓ, ਵੇਦ ਵੀ ਇਹੀ ਗੱਲ ਕਹਿੰਦੇ, ਵੇਦ ਕਹਿਨ ਕਵਾਤ ਸਹਸ 18 ਕਹਿਨ ਕਤੇਬਾਂ। ਚਾਰੇ ਕਤੇਬਾਂ, 18,000 ਆਲਮ ਵਿਦਵਾਨ, ਉਹ ਇਹ ਕਹਿੰਦੇ ਅਸਲੂ ਇੱਕ ਧਾਤ, ਅਸਲ ਪਰਮੇਸ਼ਰ ਇੱਕ ਹੈ, ਬਾਕੀ ਸਭ ਕੁਝ ਧਾਤ ਦਾ ਅਰਥ ਹੈ ਧਾ ਜਾਣ ਯੋਗ ਹੈ, ਮਤਲਬ ਸਭ ਕੁਝ ਉਹਦੇ ਆਲੇ ਦੁਆਲੇ ਘੁੰਮ ਰਿਹਾ, ਪੂਰਾ ਬ੍ਰਹਿਮੰਡ। ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਕਹਿੰਦੇ ਜੀ ਲਿਖਤ ਵਿੱਚ ਆਵੇ ਤਾਂ ਲਿਖ ਦਈਏ ਵੀ ਇੰਨੀ ਦੂਰ ਹੈ, ਐਡਾ ਵੱਡਾ ਹੈ, ਐਸਾ ਉਹਦਾ ਰੂਪ ਹੈ, ਐਸਾ ਉਹਦਾ ਰੰਗ ਹੈ। ਪਰ ਕਹਿੰਦੇ ਨਹੀਂ, ਜਿਸ ਕਾਗਜ਼ ਤੇ ਲਿਖਾਂਗੇ ਉਹ ਕਾਗਜ਼ ਵੀ ਗਲ ਜਾਏਗਾ, ਉਹ ਸਿਆਹੀ ਵੀ ਆਖਰ ਇੱਕ ਦਿਨ ਫਿੱਕੀ ਪੈ ਜਾਏਗੀ, ਤੇ ਲਿਖਣ ਵਾਲੇ ਵੀ ਕਿਤੇ ਨਾ ਕਿਤੇ ਜਾ ਕੇ ਕਹਿਣਗੇ ਵੀ ਨਹੀਂ ਬਈ, ਜੋ ਲਿਖਿਆ ਗਿਆ ਉਹ ਠੀਕ ਨਹੀਂ ਲਿਖਿਆ ਹੋਇਆ। ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਵਿਨਾਸ਼। ਫਿਰ ਕੀ ਕਹੀਏ, ਕੁਛ ਤਾਂ ਕਹੀਏ। ਕਹਿੰਦੇ ਫਿਰ ਆਖੋ ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਫਿਰ ਇਉਂ ਕਹੋ ਵੀ ਤੂੰ ਵੱਡਾ ਹੈ, ਇਉਂ ਕਹਿ ਲਓ, ਗਿਣਤੀਆਂ ਮਿਣਤੀਆਂ 'ਚ ਜ਼ਰੂਰੀ ਪਾਉਣਾ ਹੈ? ਤੂੰ ਇਉਂ ਕਹਿ ਵੀ ਵੱਡਾ ਹੈ ਤੂੰ। ਕਿੱਡਾ ਕੁ ਵੱਡਾ? ਕਹਿੰਦੇ ਵੀ ਆਪਣੇ ਆਪ ਨੂੰ ਆਪੇ ਹੀ ਜਾਣਦਾ, ਦੂਜਾ ਕੋਈ ਜਾਣਦਾ ਹੀ ਨਹੀਂ।